ਐਡੀ ਗੰਦੀ ਸਰਕਾਰ, ਘੱਟੋ ਤੋਂ ਘੱਟ ਕਿਸੇ ਗਰੀਬ ਦੇ ਜਿਹੜੇ ਪਾਣੀ 'ਚ ਰਹਿੰਦੇ ਨੇ ਉਹਨਾਂ ਦੀ ਤਾਂ ਵਾਰਦਾਤ ਲਵਣ। ਸਾਡੇ ਤੇ ਮੁਸੀਬਤ ਪਈ ਹੈ ਨਾ, ਜਿਹੜਾ ਕੋਈ ਲੰਘੇਗਾ ਨਾ ਅੱਜ ਤੂੰ ਆਖੇਗਾ ਅੱਗੇ ਜਾਣਾ ਹੈ, ਅੱਗੇ ਜਾਣਾ ਹੈ। ਅੱਜ ਸਾਡੀ ਕੋਈ ਨਹੀਂ ਸਾਰ ਲੈਂਦਾ। ਇੱਥੇ ਬੈਠੇ ਉਹਨਾਂ ਨੂੰ ਲੰਗਰ ਹੀ ਨਹੀਂ ਦਿੰਦੇ ਨੇ। ਜਿਹੜਾ ਕੋਈ ਆਂਦਾ ਅੱਗੇ ਜਾਣਾ ਗੁਰਕਾ ਪਿੰਡ, ਉਹ ਸਾਰੀ ਸੁੱਕ ਤੇ ਬੈਠਾ, ਜਾ ਕੇ ਵੇਖ ਲਓ, ਬੰਨ ਪਾਏ ਹੋਏ ਨੇ ਆਪੋ ਆਪਦੇ ਘਰੇ। ਤੇ ਆ ਗਰੀਬਾਂ ਦੇ ਇੰਨੇ ਨੇ ਘਰੇ ਪਾਣੀ ਹੈ, ਕੋਈ ਨਹੀਂ ਅੱਜ ਵਾਰਦਾਤ ਲੈਂਦਾ ਪਿਆ।
ਹੂੰ
ਕੱਲ ਕੋਈ ਆਏ ਸੀ ਸਿੱਖ, ਉਹ ਵਿਚਾਰੇ ਕਹਿ ਗਏ ਨੇ ਤੁਹਾਡੇ ਘਰੇ ਅਸੀਂ ਲੰਗਰ ਪਹੁੰਚਾਵਾਂਗੇ।
ਹੂੰ ਦੇਖ ਸਕਦੇ ਹੋ ਕਿ ਮੰਜੇ ਮੁੰਜੇ ਉਸੇ ਤਰ੍ਹਾਂ ਪਏ ਆ, ਸਮਾਨ ਕੋਸ਼ਿਸ਼ ਕੀਤੀ ਹੈ ਕਿ ਬਚਾ ਲਿਆ ਜਾਵੇ ਆ।
ਬੜਾ ਮੁਸ਼ਕਿਲ ਹੈਗਾ ਸਾਡਾ ਰਾਤ ਦਾ ਜੀਣਾ, ਸਾਡਾ ਹਰਾਮ ਹੋਇਆ, ਵਿੱਚ ਸੱਪ ਹੈਗੇ ਨੇ, ਜੋ ਵੀ ਆਂਦੀ ਵਾਲਾ ਫਿਰ ਵੀ ਅਸੀਂ ਮਾਰੀ ਦਾ ਬੈਠੇ। ਪਰ ਸਰਕਾਰ ਨੂੰ ਚਾਹੀਦਾ ਵੀ ਗਰੀਬਾਂ ਦੀ ਮਦਦ ਤਾਂ ਕਰਨ।
ਬੱਚੋ, ਕੋਈ ਸਰ- ਸਰਕਾਰੀ ਮਦਦ ਆਈ ਕੋਈ ਭੈਣੇ?
ਕੋਈ ਵੀ ਨਹੀਂ ਆਈ ਵੀਰੇ, ਕੋਈ ਵੀ ਨਹੀਂ ਆਈ ਸਰਕਾਰੀ ਮਦਦ ਸਾਡੇ ਵਾਸਤੇ। ਅਸੀਂ ਇੱਥੇ ਹੀ ਬੈਠੇ ਆਪਦੇ ਘਰੇ, ਸਾਡੇ ਛੋਟੇ ਛੋਟੇ ਬੱਚੇ ਨੇ, ਅੱਜ ਅੱਠ ਨੌ ਦਿਨ ਹੋ ਗਏ ਬਾਹਰ ਛੱਡ ਕੇ ਆਏ ਆ।
ਹੂੰ
ਸਾਡਾ ਵੀ ਦਿਲ ਤੜਪਦਾ ਹੈ, ਅਸੀਂ ਕਿੱਥੇ ਜਾਈਏ ਘਰ ਬਾਰ ਛੱਡ ਕੇ। ਆਂਦਾ ਏ ਵੀ ਅੱਜ ਸਾਡੀ ਕੋਈ ਨਹੀਂ ਵਾਰਦਾਤ ਲੈਂਦਾ, ਕੋਈ ਵੀ ਨਹੀਂ ਲੈਂਦਾ। ਜਿਹੜੇ ਤਾਂ ਬੈਠੇ ਨੇ, ਅੱਜ ਕੱਲ ਪਾਰਟੀ ਬਾਜੀ ਬਣੀ ਖਲੀ ਏ। ਜੇ ਕੋਈ ਸਰਪੰਚ ਕੋਲ ਜਾਓ ਤਾਂ ਉਹ ਆਖਣਗੇ ਤੁਹਾਡੀਆਂ ਵੋਟਾਂ ਉਧਰ ਨੇ, ਤੁਸੀਂ ਉਧਰ ਜਾਓ।
ਹੂੰ
ਜੇ ਕੋਈ ਰਾਸ਼ਨ ਦੇਣ ਆਸਣ ਤਾਂ ਉਹ ਅੱਗੋਂ ਪਹਿਲਾਂ ਆਪਦੇ ਢਿੱਡ ਤਦੀ ਖੜੇ ਹੋਣਗੇ, ਲੈ ਜਾਣਗੇ ਟਰਾਲੇ, ਚੱਲੋ ਉੱਥੇ ਜੀ।
ਤਰੇੜਾਂ ਆਈ ਜਾਂਦੀਆਂ ਨੇ, ਦੀਵਾਰਾਂ ਦੂਰਾਂ ਪਾਟ ਗਈਆਂ। ਬਸ ਵੇਖੋ, ਅਸੀਂ ਤਾਂ ਹਾਰੇ ਪਏ ਹਾਂ। ਅਸੀਂ ਇਸੇ ਕਾਰਨ ਇੱਥੇ ਹੀ ਹੈਗੇ ਹਾਂ। ਜੇ ਘਰ ਨਾ ਬਚਾ ਤਾਂ ਬਸ ਅਸੀਂ ਵੀ ਨਹੀਂ ਬਚ ਸਕਦੇ।
ਇੱਥੇ ਵਾਧਾ।
ਨੁਕਸਾਨ ਜ਼ਿਆਦਾ ਇੱਥੇ ਹੋਇਆ। ਪਾਣੀ ਵੇਖ ਕਿੱਡਾ ਕਿੱਡਾ ਘਰੇ ਖੜਾ, ਸਾਰੇ ਸੁੱਕ ਤੇ ਬੈਠੇ, ਟਰਾਲੇ ਹੀ ਲੈ ਕੇ ਚੱਲੇ ਨੇ।
ਹੂੰ
ਆਂਦੇ ਨੇ, ਆਂਦੇ ਨੇ, ਅਸੀਂ ਗੁਰਕਾ ਜਾਣਾ ਹੈ, ਇੱਥੇ ਕੋਈ ਨਹੀਂ ਦਿੰਦਾ ਲੰਗਰ,
ਦਿਓ ਵਾਪਸੀ, ਦਿਓ ਪਾਣੀ ਬੋਤਲ ਦੇ।
ਭੈਣੇ, ਰੋ- ਰੋ- ਰੋਵੋ ਨਾ, ਰੋ।
ਕੋਈ ਨਹੀਂ ਸਾਨੂੰ ਦਿੰਦਾ। ਅੱਜ ਸਾਡੇ ਤੇ ਮੁਸੀਬਤ ਪਈ ਹੈ ਨਾ, ਜਿਹੜਾ ਕੋਈ ਲੰਘੇਗਾ ਨਾ ਅੱਜ ਤੂੰ ਆਖੇਗਾ ਅੱਗੇ ਜਾਣਾ ਹੈ, ਅੱਗੇ ਜਾਣਾ ਹੈ। ਅੱਜ ਸਾਡੀ ਕੋਈ ਨਹੀਂ ਸਾਰ ਲੈਂਦਾ। ਐਡੀ ਗੰਦੀ ਸਰਕਾਰ, ਘੱਟੋ ਤੋਂ ਘੱਟ ਕਿਸੇ ਗਰੀਬ ਦੇ ਜਿਹੜੇ ਪਾਣੀ 'ਚ ਰਹਿੰਦੇ ਨੇ ਉਹਨਾਂ ਦੀ ਤਾਂ ਵਾਰਦਾਤ ਲਵਣ। ਛੋਟੇ ਛੋਟੇ ਬੱਚੇ ਜਾ ਕੇ ਬਾਹਰ ਛੱਡ ਆਏ।
ਹੂੰ ਨਹੀਂ, ਹੁਣ ਲੰਗਰ ਦੇਣ ਆਏ ਸੀ, ਤੁਹਾਨੂੰ ਮਿਲਿਆ ਨਹੀਂਗਾ?
ਨਹੀਂ ਮਿਲਿਆ। ਜਿਹੜਾ ਕੋਈ ਐਵੇਂ ਖੜਾ ਹੋਵੇ ਪਾਣੀ ਵੇਖਣ ਵਾਲਾ, ਉਹਨਾਂ ਨੂੰ ਦੇ ਜਾਂਦੇ ਨੇ। ਜਿਹੜੇ ਵਿਚਾਰੇ ਇੱਥੇ ਬੈਠੇ ਉਹਨਾਂ ਨੂੰ ਲੰਗਰ ਹੀ ਨਹੀਂ ਦਿੰਦੇ ਨੇ। ਜਿਹੜਾ ਕੋਈ ਆਂਦਾ ਅੱਗੇ ਜਾਣਾ ਗੁਰਕਾ ਪਿੰਡ, ਉਹ ਸਾਰੀ ਸੁੱਕ ਤੇ ਬੈਠਾ, ਜਾ ਕੇ ਵੇਖ ਲਓ, ਬੰਨ ਪਾਏ ਹੋਏ ਨੇ ਆਪੋ ਆਪਦੇ ਘਰੇ। ਤੇ ਆ ਗਰੀਬਾਂ ਦੇ ਇੰਨੇ ਨੇ ਘਰੇ ਪਾਣੀ ਹੈ, ਕੋਈ ਨਹੀਂ ਅੱਜ ਵਾਰਦਾਤ ਲੈਂਦਾ ਪਿਆ।
ਹੂੰ
ਕੱਲ ਕੋਈ ਆਏ ਸੀ ਸਿੱਖ, ਉਹ ਵਿਚਾਰੇ ਕਹਿ ਗਏ ਨੇ ਤੁਹਾਡੇ ਘਰੇ ਅਸੀਂ ਲੰਗਰ ਪਹੁੰਚਾਵਾਂਗੇ।
ਹੂੰ ਹੂੰ
ਹੈਂ, ਇਹ ਸਿੱਖ ਨੇ ਇਹਨਾਂ ਦੇ ਸਾਰੇ ਵੀ, ਹੈਂ।
ਮਤਲਬ ਕੋਈ ਸਰ- ਸਰਕਾਰੀ ਮਦਦ ਆਈ ਕੋਈ ਭੈਣੇ?
ਕੋਈ ਵੀ ਨਹੀਂ ਆਈ ਵੀਰੇ, ਕੋਈ ਵੀ ਨਹੀਂ ਆਈ ਸਰਕਾਰੀ ਮਦਦ ਸਾਡੇ ਵਾਸਤੇ। ਅਸੀਂ ਇੱਥੇ ਹੀ ਬੈਠੇ ਆਪਦੇ ਘਰੇ, ਸਾਡੇ ਛੋਟੇ ਛੋਟੇ ਬੱਚੇ ਨੇ, ਅੱਜ ਅੱਠ ਨੌ ਦਿਨ ਹੋ ਗਏ ਬਾਹਰ ਛੱਡ ਕੇ ਆਏ ਆ।
ਹੂੰ
ਸਾਡਾ ਵੀ ਦਿਲ ਤੜਪਦਾ ਹੈ, ਅਸੀਂ ਕਿੱਥੇ ਜਾਈਏ ਘਰ ਬਾਰ ਛੱਡ ਕੇ।
ਜੀ। ਅੱਛਾ ਭੈ- ਭੈਣੇ, ਇ- ਇੱਧਰ ਮਤ- ਮਤਲਬ ਹੁਣ ਤਾਂ ਚਲੋ ਹਜੇ ਦਿਨ ਆ, ਰਾਤ ਨੂੰ ਬੜਾ ਮੁਸ਼ਕਲ ਹੋ ਜਾਂਦਾ ਹੋਊਗਾ।
ਬੜਾ ਵੀਰੇ, ਬੜਾ ਮੁਸ਼ਕਿਲ ਹੈਗਾ ਸਾਡਾ ਰਾਤ ਦਾ ਜੀਣਾ, ਸਾਡਾ ਹਰਾਮ ਹੋਇਆ। ਵਿੱਚ ਸੱਪ ਹੈਗੇ ਨੇ, ਜੋ ਵੀ ਆਂਦੀ ਵਾਲਾ, ਫਿਰ ਵੀ ਅਸੀਂ ਮਾਰੀ ਦਾ ਬੈਠੇ। ਪਰ ਸਰਕਾਰ ਨੂੰ ਚਾਹੀਦਾ ਵੀ ਗਰੀਬਾਂ ਦੀ ਮਦਦ ਤਾਂ ਕਰਨ।
ਬੱਚੇ ਕਿਹੜੇ ਕਿਹੜੇ ਕਾ ਤੁਹਾਡੇ?
ਹੈ ਬੱਚਾ ਮੇਰਾ ਇੱਕ ਤਿੰਨ ਸਾਲਾਂ ਦਾ, ਇੱਕ ਚਾਰ ਸਾਲਾਂ ਦਾ ਹੈ।
ਨਿੱਕੇ ਨਿੱਕੇ ਬੱਚੇ ਆ, ਉਹਨਾਂ ਨੂੰ ਪਾਸੇ ਛੱਡਿਆ ਆ।
ਨਿੱਕੇ ਨਿੱਕੇ ਮੇਰੇ ਬੱਚੇ ਨੇ। ਹਾਂ, ਉਹਨਾਂ ਨੂੰ ਪਾਸੇ ਛੱਡ ਕੇ ਆਏ ਹੋਏ ਆ। ਸਾਡੀ ਕੋਈ ਨਹੀਂ ਸਾਰ ਲੈਣ ਆਇਆ ਕੋਈ ਵੀ। ਇਹੋ ਜਿਹੀ ਰੱਬ ਕਿਸੇ ਨੂੰ ਨਾ ਮੁਸੀਬਤ ਪਾਵੇ। ਜੇ ਕਿਹਨੂੰ ਮੁਸੀਬਤ ਪਈ ਹੈ, ਉਹਦਾ ਕੋਈ ਨਹੀਂ ਹੈਗਾ ਵਾਰਦਾਤ। ਉਲਟਾ ਕਹਿਣਗੇ ਇੱਥੋਂ ਜਾ ਕੇ ਤੁਸੀਂ ਬਾਹਰ ਜਾਓ। ਕਿੱਥੇ ਜਾਈਏ ਘਰ ਬਾਰ ਛੱਡ ਕੇ? ਸਾਨੂੰ ਸਾਡੀ ਕੁੱਲੀ ਠੀਕ ਹੈ, ਅਸੀਂ ਕਿਤੇ ਨਹੀਂ ਜਾਂਦੇ। ਜੇ ਕਿਸੇ ਦੇਣਾ ਹੈ ਤਾਂ ਦੇਵੇ ਕੋਈ ਲੰਗਰ, ਨਹੀਂ ਤਾਂ ਕੋਈ ਨਹੀਂ, ਆਪਦੇ ਘਰੇ ਪਕਾ ਕੇ ਖਾ ਲਵਾਂਗੇ।
ਤੰਦੂਰ ਤਾਂ ਗਿੱਲਾ ਹੋਇਆ ਭੈਣੇ।
ਹੈਂ ਹਾਂ,
ਭੈਣੇ ਲ- ਲੰਗਰ ਤਾਂ ਚਲੋ ਤੁਸੀਂ ਕਹਿਤਾ ਪਕਾ ਲਓਗੇ, ਪਰ ਜਿਹੜਾ ਆਹ ਸਮਾਨ ਬਣਾਇਆ ਸੀ, ਪਤਾ ਨਹੀਂ ਕਿੰਨੇ ਢਿੱਡ ਪੇਟ ਬੰਨ ਕੇ ਘਰ ਬਣਾਇਆ ਹੋਣਾ, ਇਹਦਾ ਬੜਾ ਔਖਾ।
ਇਹੀ ਉਹ ਤਾਂ ਵੀਰੇ ਰੋਣਾ ਆਂਦਾ ਏ ਵੀ ਅੱਜ ਸਾਡੀ ਕੋਈ ਨਹੀਂ ਵਾਰਦਾਤ ਲੈਂਦਾ, ਕੋਈ ਵੀ ਨਹੀਂ ਲੈਂਦਾ। ਜਿਹੜੇ ਤਾਂ ਬੈਠੇ ਨੇ, ਅੱਜ ਕੱਲ ਪਾਰਟੀ ਬਾਜੀ ਬਣੀ ਖਲੀ ਏ। ਜੇ ਕੋਈ ਸਰਪੰਚ ਕੋਲ ਜਾਓ ਤਾਂ ਉਹ ਆਖਣਗੇ ਤੁਹਾਡੀਆਂ ਵੋਟਾਂ ਉਧਰ ਨੇ, ਤੁਸੀਂ ਉਧਰ ਜਾਓ।
ਹੂੰ
ਜੇ ਕੋਈ ਰਾਸ਼ਨ ਦੇਣ ਆਸਣ ਤਾਂ ਉਹ ਅੱਗੂ ਪਹਿਲਾਂ ਆਪਦੇ ਢਿੱਡ ਤਦੀ ਖੜੇ ਹੋਣਗੇ, ਲੈ ਜਾਣਗੇ ਟਰਾਲੇ, ਚੱਲੋ ਉੱਥੇ ਜੀ। ਇੱਥੋਂ ਦੀ ਕੋਈ ਨਹੀਂ ਸਾਰ ਲੈਂਦਾ ਟਾਹਣੀਆਂ ਦੀ।
ਆਹ ਦੁੱਖ ਦੀ ਘੜੀ ਵਿੱਚ ਵੀ ਰਾਜਨੀਤੀ ਕਰਦੇ ਆ।
ਹਾਂ, ਰਾਜਨੀਤੀ ਕਰਦੇ, ਰਾਜਨੀਤੀ ਕਰਦੇ ਪਏ ਨੇ, ਪੂਰੀ ਕਰਦੇ ਪਏ ਨੇ।
ਜੇ ਅਸੀਂ ਘਰ ਛੱਡ ਕੇ ਜਾਂਦੇ ਆ ਨਾ ਤੇ ਮਗਰੂ ਚੋਰੀਆਂ ਹੋ ਜਾਂਦੀਆਂ ਨੇ।
ਹੂੰ
ਜਿਹੜੇ ਪਾਣੀ ਵੇਖਣ ਵਾਲੇ ਆ ਰਹੇ ਨੇ ਨਾ, ਉਹ ਪਾਣੀ ਵੇਖਣ ਦੇ ਲਾਣ ਸਾਰਾ ਕੁਝ ਵੇਖ ਜਾਂਦੇ ਆ ਵੀ ਕਿਤੇ ਕਿਤੇ ਸਮਾਨ ਪਿਆ।
ਹਾਂ, ਚੋਰੀਆਂ ਕਰ ਜਾਂਦੇ ਨੇ।
ਤੇ ਅਸੀਂ ਇਸੇ ਕਾਰਨ ਪਿਛਲੀ ਖਰੀਦ ਤੇਈ ਵਾਲਾ ਪਾਣੀ ਆਇਆ ਨਾ, ਇੱਥੇ ਬਹੁਤ ਚੋਰੀਆਂ ਹੋਈਆਂ ਨੇ। ਜਿਹੜੇ ਬਾਹਰਲੇ ਮੁੰਡੇ ਆਉਂਦੇ ਨਾ, ਵੇਖਣ ਆਉਂਦੇ ਆ ਪਾਣੀ ਤੇ ਬਟ ਸ਼ਾਮ ਨੂੰ ਸਮਾਨ ਸਮੂਨ ਲੈ ਜਾਂਦੇ ਆ ਲੁੱਟ ਕੇ, ਦਾਣੇ ਦੂਣੇ, ਕਈ ਘਰਾਂ ਦੇ ਦਾਣੇ ਵੀ ਨਿਕਲ ਗਏ ਆ।
ਹੂੰ ਹੂੰ ਅੱਛਾ।
ਕੋਈ ਕੋਈ ਸਰਕਾਰੀ ਬੰਦਾ, ਪੁਲਿਸ ਵਾਲਾ ਕੋਈ ਨਹੀਂ ਉੱਥੇ ਕੋਈ ਪਹਿਰਾ ਪੂਰਾ ਦੇ ਰਿਹਾ ਜਿੱਥੇ ਪਾਣੀ ਜਨਤਾ ਆ ਰਹੀ ਹੈ, ਕੋਈ ਪੁੱਛ ਦੱਸ ਨਹੀਂ ਹੈਗੀ ਵੀ।
ਹੂੰ ਇਹ ਤੁਸੀਂ ਕਿਹਾ ਵੀ ਹਰ ਵਾਰੀ ਪਿੰ- ਮੈਂ ਪਿੰਡ ਵਾਲਿਆਂ ਨੇ ਗੱਲਬਾਤ ਕੀਤੀ, ਕਹਿੰਦੇ ਤੀਜੀ ਚੌਥੀ ਵਾਰ ਤਾਂ ਹੋ ਹੀ ਚੁੱਕਿਆ ਇਹ, ਕਿ ਸਰਕਾਰ ਨੇ ਕੋਈ ਪ੍ਰਬੰਧ ਨਹੀਂ ਕੀਤੇ ਪਾਣੀ ਨੂੰ ਰੋਕਣ ਵਾਸਤੇ।
ਬਿਲਕੁਲ ਜੀ ਬਿਲਕੁਲ। ਨਾ ਨਾ, ਕੁਛ ਨਹੀਂ, ਸਰਕਾਰ ਨੇ ਕੁਛ ਨਹੀਂ ਕੀਤੇ।
ਇੱਧਰ ਤੋਂ ਤੁਹਾਡਾ ਘਰ ਦਿਖਾਓ ਸਾਨੂੰ ਸਾਰਾ। ਤੁਸੀਂ ਦੇਖ ਸਕਦੇ ਹੋ ਕਿ ਮੰਜੇ ਮੁੰਜੇ ਉਸੇ ਤਰ੍ਹਾਂ ਪਏ ਆ, ਸਮਾਨ ਕੋਸ਼ਿਸ਼ ਕੀਤੀ ਹੈ ਕਿ ਬਚਾ ਲਿਆ ਜਾਵੇ। ਆ ਬੈੱਡ ਵਗੈਰਾ ਕਿਸ ਤਰੀਕੇ ਦੇ ਨਾਲ ਉੱਚਾ ਕਰਕੇ ਰੱਖਿਆ ਹੋਇਆ।
ਅੱਗੇ ਟਾਈਮ ਲੱਗੀ।
ਵਾਹਿਗੁਰੂ। ਬਾਈ, ਮਤਲਬ ਜਦੋਂ ਪਾਣੀ ਆਇਆ ਤੁਸੀਂ ਉਦੋਂ ਦਿਨ ਦਿਨ ਦੇ ਵੇਲੇ ਆਇਆ ਜਾਂ ਰਾਤ ਨੂੰ ਆਇਆ ਸੀ?
ਪਾਣੀ ਤਾਂ ਆਸ-ਪਾਸ ਆ ਗਿਆ ਸੀ ਖੇਤਾਂ 'ਚ ਤੇ ਆਪਣੇ ਘਰੇ ਤਕਰੀਬਨ ਦਸ ਕੁ ਵਜੇ ਵੜਨਾ ਸ਼ੁਰੂ ਹੋ ਗਿਆ ਪਾਣੀ।
ਹੂੰ ਦੁਪਹਿਰ ਦੇ, ਰਾਤ ਦੇ?
ਦੁਪਹਿਰ ਦੇ, ਦੁਪਹਿਰ ਦੇ।
ਦੁਪਹਿਰੇ ਦਸ ਵਜੇ।
ਹਾਂਜੀ।
ਮਤਲਬ ਤੁਹਾਡੇ ਦੇਖਦੇ ਦੇਖਦੇ ਹੀ ਪਾਣੀ ਅੰਦਰ ਘਰ ਦੇ ਵਿੱਚ ਵੜ ਗਿਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਫਿਰ ਸਮਾਨ ਸਮੂਨ ਕਿਵੇਂ ਐਡਜਸਟਮੈਂਟ ਕੀਤੀ?
ਸਮਾਨ ਫਿਰ ਸਮਾਨ ਜੇ ਅਸੀਂ ਛੱਤ ਤੇ ਰੱਖਦੇ ਤਾਂ ਫਿਰ ਬਾਰਿਸ਼ਾਂ ਹੀ ਬੜੀਆਂ, ਤਰਪਾਲਾਂ ਵਗੈਰਾ ਕੁਛ ਨਹੀਂ ਮਿਲੀਆਂ ਸਾਨੂੰ।
ਹੂੰ ਅੱਛਾ।
ਅਸੀਂ ਇਸੇ ਕਾਰਨ ਛੋਟੀਆਂ ਛੋਟੀਆਂ ਘੋੜੀਆਂ ਲਾ ਕੇ ਸਮਾਨ ਇੱਥੇ ਉੱਪਰ ਚੱਕਤਾ ਤੇ ਅਸੀਂ ਇਹੀ ਸੋਚਿਆ ਜੇ ਜ਼ਿਆਦਾ ਪਾਣੀ ਹੋਰ ਵਧੇਗਾ ਤਾਂ ਚਾਰ ਚਾਰ ਘੋੜੀਆਂ ਹੋਰ ਲਾ ਕੇ ਥੋੜ੍ਹਾ ਜਿਹਾ ਹੋਰ ਉੱਪਰ ਚੱਕ ਦਾਂ ਚੱਕ ਦਾਂਗੇ।
ਹੂੰ ਜੀ, ਮਤਲਬ ਹੁਣ ਛੱਤ ਤੇ ਪੈਣ ਲਈ ਮਜਬੂਰ ਹੋ ਤੁਸੀਂ ਕੋਠੇ ਤੇ,
ਬਿਲਕੁਲ ਬਿਲਕੁਲ। ਛੱਤ ਤੇ ਤਾਂ ਛੱਤ ਬਾਰਿਸ਼ ਵਾਰੀ ਵਾਰੀ ਆ ਜਾਂਦੀ ਹੈ ਤੇ ਛੱਤ ਤੇ ਗਿੱਲੀ ਛੱਤ ਆ, ਉੱਥੇ ਬੜਾ ਔਖਾ ਹੈ।
ਉੱਥੇ ਵੀ ਪਿਆ ਨਹੀਂ ਜਾਂਦਾ। ਜੀ, ਅਗਰ ਦੇਖ ਸਕਦੇ ਹੋ ਕਿ ਜਿਹੜੇ ਚੁੱਲ੍ਹੇ ਤੇ ਰੋਟੀ ਬਣਾਉਣੀ ਆ ਉਹ ਤਾਂ ਇਸ ਤਰੀਕੇ ਦੇ ਨਾਲ ਪਾਣੀ 'ਚ ਡੁੱਬਿਆ ਪਿਆ, ਤੇ ਪਰਿਵਾਰ ਕਹਿੰਦਾ ਕਿ ਜੇ ਸਾਨੂੰ ਕੋਈ ਲੰਗਰ ਵਾਲਾ ਵੀ ਸੇਵਾ ਕਰਨ ਆਉਂਦਾ ਤਾਂ ਉਹ ਵੀ ਕਹਿੰਦਾ ਜੀ ਗਾਂਹ ਜਾਣਾ, ਸਾਨੂੰ ਇੱਥੇ ਮਤਲਬ ਲੋੜ ਨਹੀਂ, ਇੱਥੇ ਤਾਂ ਜ਼ਰੂਰਤ ਨਹੀਂ ਆ। ਪਰ ਪਰਿਵਾਰ ਦੇ ਹਾਲਾਤ ਦੇਖੋ ਤੁਸੀਂ ਕਿਸ ਤਰੀਕੇ ਦੇ ਨਾਲ ਕੋਸ਼ਿਸ਼ ਕੀਤੀ ਆ ਆਪਣੇ ਘਰ ਦੇ ਸਮਾਨ ਨੂੰ ਬਚਾਉਣ ਦੀ। ਵਾਹਿਗੁਰੂ ਵਾਹਿਗੁਰੂ। ਬਈ ਆ ਬਿਜਲੀ ਚੱਲੀ ਜਾਂਦੀ ਹੈ, ਇਹਦੀ ਸਪਲਾਈ ਬੰਦ ਕਰਨੀ ਸੀ, ਨੁਕਸਾਨ ਹੋ ਜੇ ਕੋਈ?
ਨਹੀਂ, ਸਪਲਾਈ ਨਾ ਚੰਗੀ ਤਰ੍ਹਾਂ ਸਾਰੀ ਸੈਟਿੰਗ ਕਰਕੇ ਰੱਖੀ ਹੋਈ ਹੈ ਸਪਲਾਈ ਦੀ, ਇਨਵੈਟਰ ਉੱਪਰ ਹੀ ਹੈ ਅਤੇ ਬਾਕੀ ਜਿੰਨੀਆਂ ਵੀ।
ਹੂੰ ਉਂਝ ਪਿੱਛੋਂ ਤਾਂ ਬਿਜਲੀ ਬੰਦ ਆ,
ਨਹੀਂ, ਪਿੱਛੋਂ ਲਾਈਟ ਚੱਲੀ ਜਾਂਦੀ। ਅਸੀਂ ਨਾ ਜਿਹੜੇ ਮੀਟਰ ਵਗੈਰਾ ਸਾਰੇ ਕੱਟਤੇ ਨੇ ਪਹਿਲਾਂ ਹੀ, ਸਾਨੂੰ ਤੇਈ ਦਾ ਹੀ ਪਤਾ ਚੱਲ ਗਿਆ ਸੀ ਅਤੇ ਅਸੀਂ ਪਹਿਲੇ ਹੀ ਮੀਟਰ ਮੂਟਰ ਕੱਟ ਕੇ ਨਾ ਤਾਰਾਂ ਸਾਰੀਆਂ ਉੱਪਰ ਚੰਗੀ ਤਰ੍ਹਾਂ ਬੰਨ੍ਹਤੀਆਂ ਨੇ ਵੀ ਇੱਦਾਂ ਕੋਈ ਨਾ ਘਟਨਾ ਹੋਵੇ।
ਲਾਈਟ ਚੱਲੀ ਜਾਂਦੀ ਆ। ਹਾਂ, ਠੀਕ ਹੈ।
ਸਪਲਾਈ ਸਾਰੀ ਸੈਟਿੰਗ ਕਰਕੇ ਰੱਖੀ ਹੋਈ ਹੈ, ਕਿਉਂਕਿ ਸਾਦੇ ਬਣੇ ਤਾਂ ਫਿਰ ਹੜ੍ਹ ਆਉਂਦੇ ਹੀ ਰਹਿੰਦੇ ਨੇ ਜੀ, ਦੂਜੀ ਤੀਜੀ ਵਾਰ ਹੋ ਗਿਆ।
ਹੂੰ ਮਤਲਬ ਮੈਂ ਬਾਹਰ ਚੱਲਦੇ ਆ ਜੋ ਮੈਂ ਗੱਲ ਕਰ ਰਿਹਾ ਸੀ ਮੁੰਡੇ ਨਾਲ, ਮੈਂ ਕਿਹਾ ਯਾਰ ਬੜਾ ਔਖਾ, ਉਹ ਕਹਿੰਦਾ ਸਾਨੂੰ ਆਦਤ ਪੈ ਗਈ ਕਿਉਂਕਿ ਹਰ ਵਾਰੀ ਆਹੀ ਹਾਲ ਆ, ਸਰਕਾਰ ਤਾਂ ਕੋਈ ਹੱਲ ਕਰਦੀ ਨਹੀਂ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਤਾਂ ਹੀ ਸਪਲਾਈ ਸਾਰੀ ਸੈਟਿੰਗ ਕਰ ਦਿੱਤੀ ਇਸੇ ਕਾਰਨ ਵੀ ਕੋਈ ਇੱਦਾਂ ਦਾ ਵੀ ਨਾ ਕਰਨ।
ਹੂੰ ਮਤਲਬ ਹੁਣ ਆਪ ਨੂੰ ਪਤਾ ਲੱਗ ਗਿਆ ਵੀ ਯਾਰ ਇਸ ਤਰੀਕੇ ਨਾਲ ਬਚਣਾ, ਆਹ ਦਿਨਾਂ 'ਚ ਹੜ੍ਹ ਆਊਗਾ, ਪਰ ਸਰਕਾਰ ਨੇ ਕੁਝ ਨਹੀਂ ਕੀਤਾ।
ਹਾਂਜੀ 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 ਹਾਂਜੀ। ਨਾ, ਕੁਛ ਨਹੀਂ, ਕੁਛ ਨਹੀਂ ਕਰ ਰਿਹਾ ਜੀ।
ਕੋਈ ਸਮਾਜ ਸੇਵੀ ਸੰਸਥਾ ਪਹੁੰਚਦੀਆਂ, ਕੋਈ ਉਹਨਾਂ ਨੇ ਕੋਈ ਮਦਦ ਕੀਤੀ?
ਜਿਹੜੇ ਵੈਸੇ ਜਿਹੜੇ ਆਪਣੇ ਸਿੱਖ ਪਰਿਵਾਰ ਕਈ ਲੰਗਰ ਲੈ ਕੇ ਆ ਰਹੇ ਨੇ, ਕਈ ਵਾਰ ਸਾਨੂੰ ਮਿਲ ਵੀ ਜਾਂਦਾ, ਇੱਥੋਂ ਲੈ ਕੇ ਲੰਘਦੇ ਨੇ।
ਹੂੰ ਹੂੰ
ਜ਼ਿਆਦਾਤਰ ਤਾਂ ਪਿੰਡ ਘੁਰਕਾ ਅੱਗੇ ਹੈਗਾ, ਸਾਰਾ ਰਾਸ਼ਨ ਜੋ ਆ ਰਿਹਾ ਨਾ ਘੁਰਕੇ ਜਾ ਰਿਹਾ।
ਹੂੰ ਕੁਰਕੇ ਲੈ ਜਾਂਦੇ ਆ। ਆਹ ਪਿੰਡ 'ਚ ਨਹੀਂ, ਢਾਣੀ 'ਚ ਨਹੀਂ ਰੁਕਦਾ ਕੋਈ।
ਇਹ ਢਾਣੀ 'ਚ ਰੁਕ ਕੇ ਪੁੱਛਦੇ ਨਹੀਂ ਤੁਹਾਨੂੰ ਕੁਛ ਚਾਹੀਦਾ ਨਾ। ਇਹ ਤਾਂ ਜੇ ਸਾਨੂੰ ਰੋਟੀ ਦੀ ਆਪ ਨੂੰ ਭੁੱਖ ਲੱਗਦੀ ਤਾਂ ਅੱਗੋਂ ਖੜ੍ਹਨੇ ਆ ਨਾ ਨਾਨੂੰ ਹੱਥ ਜੋੜ ਕੇ ਵੀ ਸਾਨੂੰ ਵੀ ਕੁਛ ਚਾਹੀਦਾ, ਰੋਟੀ ਵਗੈਰਾ ਲੈ ਕੇ ਜਾਂਦੇ ਆ, ਉਹ ਸਾਨੂੰ ਮਿਲ ਜਾਂਦਾ, ਨਹੀਂ ਤਾਂ ਨਹੀਂ।
ਹੂੰ ਬਾਈ ਮਨ ਬਹੁਤ ਭਰਦਾ, ਦੁੱਖ ਨਹੀਂ ਹੁੰਦਾ?
ਬਹੁਤ ਜ਼ਿਆਦਾ ਪਰੇਸ਼ਾਨ।
ਕਿੰਨੇ ਪੈਸੇ ਲੱਗੇ ਘਰ ਤੇ?
ਘਰ 'ਤੇ ਜਦੋਂ ਘਰ ਅਸੀਂ ਬਣਾਇਆ ਸੀ, ਤਕਰੀਬਨ ਉੱਦਾਂ ਤਾਂ ਛੇ ਸੱਤ ਲੱਖ ਲਾਇਆ ਸੀ, ਪਰ ਹੁਣ ਤਾਂ ਕੁਛ ਨਹੀਂ ਰਹਿ ਗਿਆ, ਦੀਵਾਰਾਂ ਵੀ ਪਾਟੀਆਂ ਸਾਰੀਆਂ।
ਹੂੰ
ਉਹ ਘਰ ਦੀ ਆਸ ਹੈਗੀ ਆ ਬਾਜੂਗਾ ਤਾਂ ਤੇੜ ਆ ਗਈਆਂ।
ਤਰੇੜਾਂ ਆਈ ਜਾਂਦੀਆਂ ਨੇ, ਦੀਵਾਰਾਂ ਦੂਰਾਂ ਪਾਟ ਗਈਆਂ। ਬਸ ਵੇਖੋ, ਅਸੀਂ ਤਾਂ ਹਾਰੇ ਪਏ ਹਾਂ, ਅਸੀਂ ਇਸੇ ਕਾਰਨ ਇੱਥੇ ਹੀ ਹੈਗੇ ਹਾਂ। ਜੇ ਘਰ ਨਾ ਬਚਾ ਤਾਂ ਬਸ ਅਸੀਂ ਵੀ ਨਹੀਂ ਬਚ ਸਕਦੇ। ਕੋਈ ਗੱਲ ਨਹੀਂ ਜੀ।
ਲੋਨ ਲੂਨ ਤੇ ਪਏ ਸੀ ਘਰ?
ਹਾਂਜੀ।
ਲੋਨ ਤੇ ਪਏ ਸੀ ਘਰ ਕਿ ਪੈ?
ਪੈਸੇ ਲਾਉਣ ਵਾਸਤੇ ਨਹੀਂ, ਅਸੀਂ ਮਿਹਨਤੀ ਬੰਦੇ ਹਾਂ, ਲਾਉਣ ਵਾਸਤੇ ਪੈਸੇ ਵੀ ਨਹੀਂ ਹੈਗੇ।
ਮਜ਼ਦੂਰੀ ਕਰਕੇ ਇਕੱਠੇ ਕੀਤੇ ਸੀ।
ਬਿਲਕੁਲ ਜੀ ਬਿਲਕੁਲ।
ਜੇ ਨਾ ਬਚਿਆ ਫਿਰ ਬਈ?
ਨਾ ਬਚਿਆ ਤਾਂ ਬਸ ਖਤਮ ਤਾਂ ਹੋਏ ਹੀ ਪਏ ਅਸੀਂ।
ਹੂੰ ਕਿਉਂਕਿ ਜਿਸ ਤਰੀਕੇ ਦੇ ਨਾਲ ਪਾਣੀ ਖੜਾ ਹੈ, ਪਾਣੀ ਜਮਾ ਨੀਆਂ ਦੇ ਵਿੱਚ ਪੈ ਰਿਹਾ ਤੇ ਨੁਕਸਾਨ ਤਾਂ ਹੋਣਾ ਹੀ ਹੋਣਾ। ਉਧਰਲੇ ਪਾਸੇ ਦੇਖੋ ਤੁਸੀਂ ਕਿਸ ਤਰੀਕੇ ਦੇ ਨਾਲ ਕੰਧ ਬੈਠੀ ਪਈ ਆ ਪੂਰੀ, ਕਿ
ਲੰਗਰ ਦੇ ਭੁੱਖੇ ਨਹੀਂ ਹੈ।
ਬਹੁਤ ਮੁਸ਼ਕਲ ਆ ਦੇ ਹਾਲਾਤ ਨੇ। ਪਰ ਮੈਂ ਇੱਥੇ ਅਪੀਲ ਕਰਾਂਗਾ ਕਿ ਭਾਈ ਤੁਸੀਂ ਜਿਹੜੇ ਵੀ ਸੱਜਣ ਮਿੱਤਰ ਆਉਂਦੇ ਆ, ਕੱਲੇ ਕੱਲੇ ਘਰ ਵਿੱਚ ਜਾਓ, ਕਿਉਂਕਿ ਜਦੋਂ ਅਸੀਂ ਟਰਾਲੀ ਤੇ ਵੇਖਦੇ ਹੋਏ ਜਾਂ ਬੋਟ ਤੇ ਲੰਘ ਜਾਂਦੇ ਆ ਤਾਂ ਇਹੋ ਜਿਹੇ ਲੋੜਵੰਦ ਪਰਿਵਾਰ ਕਈ ਰਹਿ ਜਾਂਦੇ ਆ। ਕਈ ਪਰਿਵਾਰ ਅਜਿਹੇ ਆ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਆ ਤੇ ਉਹ ਇਸੇ ਤਰੀਕੇ ਦੇ ਨਾਲ ਰਹਿ ਜਾਂਦੇ ਆ, ਕਿਉਂਕਿ ਇਹ ਹੁੰਦਾ ਕਿ ਅੱਗੇ ਜਾਣਾ। ਆਹ ਦੇਖੋ ਤੁਸੀਂ, ਭੈਣਾਂ ਦੀ ਮੈਂ ਚੱਲ ਘਰੇ ਬਣਾ ਲੂੰਗੀ ਰੋਟੀ, ਪਰ ਘਰੇ ਕਿੱਥੇ ਬਣਾਉਂਗੇ? ਚੁੱਲ੍ਹੇ ਤੇ ਤਾਂ ਡੁੱਬਿਆ ਪਿਆ ਪਾਣੀ ਦੇ ਵਿੱਚ ਚੁੱਲ੍ਹਾ ਤਾਂ।
ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਘਰ ਦੇ ਹਾਲਾਤ ਨੇ। ਇਹ FAZILKA ਜ਼ਿਲ੍ਹੇ ਦੇ ਪਿੰਡ ਨੇ, FAZILKA ਜ਼ਿਲ੍ਹੇ ਦੀਆਂ ਢਾਣੀਆਂ ਨੇ ਜਿੱਥੇ ਇਸ ਵਕਤ ਖੜਾ ਹਾਂ। ਕੋਸ਼ਿਸ਼ ਹੈ ਕਿ ਇਹਨਾਂ ਪਰਿਵਾਰਾਂ ਨੂੰ ਦਿਖਾਇਆ ਜਾਵੇ ਜਿਨ੍ਹਾਂ ਕੋਲੇ ਜ਼ਰੂਰਤ ਦੀਆਂ ਚੀਜ਼ਾਂ ਵੀ ਨਹੀਂ, ਕਿਉਂਕਿ ਸਾਰਾ ਸਮਾਨ ਤਹਿਸ ਨਹਿਸ ਹੋ ਗਿਆ। ਜਿਨ੍ਹਾਂ ਦਾ ਆਹ ਰੋਟੀ ਵਾਲੇ ਡੱਬੇ ਦੇ ਵਿੱਚ ਪਾਣੀ ਆ, ਜਿਹਦੇ ਵਿੱਚ ਰੋਟੀਆਂ ਰੱਖਣੀਆਂ ਸੀ, ਉਹਨਾਂ 'ਚ ਪਾਣੀ ਭਰਿਆ ਪਿਆ। ਕੋਸ਼ਿਸ਼ ਕਰੀਏ ਕਿ ਇਹਨਾਂ ਪਰਿਵਾਰਾਂ ਤੀਕ ਹੋਰ ਨਹੀਂ ਤਾਂ ਦੋ ਟਾਈਮ ਦੀ ਰੋਟੀ ਪਹੁੰਚਾ ਸਕੀਏ। ਜਿਹੜੇ ਵੀ ਦਾਨੀ ਸੱਜਣ ਵੀਰ FAZILKA ਜ਼ਿਲ੍ਹਾ ਦੇ ਵਿੱਚ ਆਉਂਦੇ ਆ ਤਾਂ ਢਾਣੀਆਂ ਢੂਣੀਆਂ ਦੇ ਵਿੱਚ, ਘਰਾਂ ਦੇ ਵਿੱਚ ਜਾ ਕੇ ਜ਼ਰੂਰ ਪਰਿਵਾਰਾਂ ਦੀ ਮਦਦ ਕਰੋ, ਕਿਉਂਕਿ ਹੁਣੇ ਸਾਡੇ ਸਾਡੇ ਸਾਹਮਣੇ ਇੱਕ ਟਰੈਕਟਰ ਆਇਆ ਕੁਝ ਦੇਣ ਵਾਸਤੇ, ਉਹ ਉਹ ਅੱਗੇ ਚਲਾ ਗਿਆ, ਪਰ ਇਹ ਪਰਿਵਾਰ ਰੋ ਰਿਹਾ ਸੀ, ਜਿਸ ਕਾਰਨ ਅਸੀਂ ਅ, ਅੱਗੇ ਜਾ ਕੇ ਵੇਖਿਆ ਕਿ ਕਾਰਨ ਕੀ ਹੈ, ਤਾਂ ਦੇਖਿਆ ਤੇ ਘਰ ਪੂਰਾ ਪਾਣੀ ਦੀ ਗ੍ਰਿਫਤ ਵਿੱਚ ਆ। ਬਾਹਰਲੇ ਪਾਸੇ ਖੇਤ ਆ, ਬਾਹਰ ਵੀ ਛੇ ਛੇ ਪੰਜ ਪੰਜ ਫੁੱਟ ਪਾਣੀ ਆ ਤੇ ਅੰਦਰ ਵੀ ਇੱਕ ਇੱਕ ਫੁੱਟ ਪਾਣੀ, ਡੇਢ ਡੇਢ ਫੁੱਟ ਪਾਣੀ ਖੜਾ ਗਾ। ਆਹ ਦੇਖ ਸਕਦੇ ਹੋ, ਆਹ ਜਿਹੜੀ ਚਾਰ ਦੀਵਾਰੀ ਕੀਤੀ ਹੋਈ ਆ ਘਰ ਨੂੰ, ਇਹ ਵੀ ਡਿੱਗੂ ਡਿੱਗੂ ਕਰ ਰਹੀ ਆ। ਇਧਰਲੇ ਪਾਸੇ ਤੁਸੀਂ ਆਹ ਮਕਾਨ ਦੀਆਂ ਕੰਧਾਂ ਦੇਖ ਸਕਦੇ ਹੋ, ਆਹ ਕੰਧ ਬਿਲਕੁਲ ਬੈਠ ਗਈ, ਇੰਚੀ ਇੰਚੀ ਵਿੱਚੋਂ ਜਗ੍ਹਾ ਦਿਖ ਰਹੀ ਆ, ਤਰੇੜਾਂ ਦਿਖ ਰਹੀਆਂ ਨੇ ਇੰਚੀ ਇੰਚੀ। ਕੱਚੀ ਥਾਂ ਇਹ।